ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਿਊ ਵਲੌਗ ਦੇ ਵਿੱਚ। ਗਾਇਸ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਅੱਜ ਅਸੀਂ ਬਣਾਵਾਂਗੇ ਕੜਾਹ ਪ੍ਰਸ਼ਾਦ, ਕਿਉਂਕਿ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਆ, ਇਸ ਲਈ ਅਸੀਂ ਦੇਗ ਦਾ ਪ੍ਰਸ਼ਾਦ ਬਣਾਵਾਂਗੇ। ਤੇ ਚਲੋ ਅਸੀਂ ਬਣਾਉਂਦੇ ਹਾਂ ਦੇਗ ਦਾ ਪ੍ਰਸ਼ਾਦ। ਤੇ ਕੜਾਹ ਪ੍ਰਸ਼ਾਦ ਬਣਾਉਣ ਤੋਂ ਪਹਿਲਾਂ ਅਸੀਂ ਸਮਾਨ ਜਿਹੜਾ ਲੈਣਾ ਆ, ਉਹ ਲੈ ਲਿਆ ਸੀ ਆਟਾ, ਤੇ ਫਿਰ ਉਸ ਤੋਂ ਬਾਅਦ ਲੈ ਲਈ ਖੰਡ, ਤੇ ਫਿਰ ਲੈ ਲਿਆ ਦੇਸੀ ਘੇ। ਕੜਾਹੀ ਅਸੀਂ ਰੱਖ ਦਿੱਤੀ ਹੈ ਗੈਸ ਤੇ, ਤੇ ਹੁਣ ਅਸੀਂ ਪਾਵਾਂਗੇ ਦੇਸੀ ਘਿਓ। ਹੁਣ ਅਸੀਂ ਪਾਵਾਂਗੇ ਵਿੱਚ ਆਟਾ, ਤੇ ਗੈਸ ਅਸੀਂ ਹੌਲੀ ਰੱਖਣਾ ਹੈ ਤਾਂ ਕਿ ਵਧੀਆ ਬਣੂਗਾ। ਹੁਣ ਇਹਨੂੰ ਅਸੀਂ ਥੋੜ੍ਹੇ ਟਾਈਮ ਲਈ ਭੁੰਨਾਂਗੇ, ਫਿਰ ਉਸ ਤੋਂ ਬਾਅਦ ਅਸੀਂ ਪਾਣੀ ਪਾਵਾਂਗੇ ਵਿੱਚ। ਹੁਣ ਅਸੀਂ ਵਿੱਚ ਪਾਵਾਂਗੇ ਖੰਡ ਤੇ ਬਸ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਖੰਡ ਨੂੰ ਰਲਾ ਲਾਂਗੇ, ਵਿੱਚ ਮਿਕਸ ਕਰ ਲਾਂਗੇ ਤੇ ਭੁੰਨ ਲਾਂਗੇ। ਹੁਣ ਸਾਡਾ ਕੜਾਹ ਜਿਹੜਾ ਹੈ ਚੰਗੀ ਤਰ੍ਹਾਂ ਭੁੰਨ ਹੋ ਚੁੱਕਾ ਹੈ ਤੇ ਅਸੀਂ ਹੁਣ ਵਿੱਚ ਪਾਵਾਂਗੇ ਬਦਾਮ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਹੁਣ ਇਹਨੂੰ ਅਸੀਂ ਥੋੜ੍ਹੀ ਦੇਰ ਤੱਕ ਹੋਰ ਭੁੰਨਾਂਗੇ ਤਾਂ ਕਿ ਜਿਹੜਾ ਘੇ ਆ ਉਹ ਉੱਪਰ ਆ ਜਾਵੇ ਤੇ ਇਹ ਚੰਗੀ ਤਰ੍ਹਾਂ ਲਾਲ ਹੋ ਜਾਵੇ। ਕੜਾਹ ਸਾਡਾ ਬਣ ਕੇ ਰੈਡੀ ਹੋ ਚੁੱਕਾ ਹੈ ਤੇ ਅਸੀਂ ਗੈਸ ਕਰਤਾ ਬੰਦ। ਤੇ ਜੇਕਰ ਤੁਸੀਂ ਵੀ ਇੱਦਾਂ ਦਾ ਕੜਾਹ ਪ੍ਰਸ਼ਾਦ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਜ਼ਰੂਰ ਟਰਾਈ ਕਰਿਓ। ਨਵੇਂ ਨਵੇਂ ਵਲੌਗ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਨੂੰ ਸਪੋਰਟ ਕਰੋ। ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕੜਾਹ ਪ੍ਰਸ਼ਾਦ ਕਿਵੇਂ ਦਾ ਲੱਗਾ, ਤਰੀਕਾ ਵਧੀਆ ਸੀ ਬਣਾਉਣ ਦਾ, ਤੇ ਤੁਸੀਂ ਵੀ ਉਹ ਤਰੀਕਾ ਅਪਣਾ ਸਕਦੇ ਹੋ। ਤੇ ਧੰਨਵਾਦ।